ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ, ਭਾਗ 36, ਆਓ ਸੁਣਦੇ ਹਾਂ। ਫਰਾਂਸ ਦੇ ਪੈਰਿਸ ਸ਼ਹਿਰ ਦੀ ਮਹਾਨ ਲੇਖਿਕਾ ਮੈਡਮ ਡੀ ਸਟੇਲ ਇਸ ਤਰ੍ਹਾਂ ਕਹਿੰਦੇ ਹਨ, "Search for the truth is the noblest occupation of man. Its publication is a duty." ਭਾਵ ਸੱਚ ਦੀ ਖੋਜ ਮਨੁੱਖ ਦਾ ਸਭ ਤੋਂ ਉੱਤਮ ਕਿੱਤਾ ਹੈ। ਇਸ ਦਾ ਪ੍ਰਕਾਸ਼ਨ ਫਰਜ਼ ਹੈ। ਭਾਵ ਸੱਚ ਦੀ ਖੋਜ ਅਤਿ ਉੱਤਮ ਕਰਮ ਹੈ। ਗੁਰੂ ਦੇ ਸਿੱਖੋ, ਧੰਨ ਧੰਨ ਆਖੀਏ ਗੁਰੂ ਨਾਨਕ ਸਾਹਿਬ ਜੀ ਨੂੰ, ਜਿਨ੍ਹਾਂ ਨੇ ਸਿੱਖ ਧਰਮ ਦੀ ਬੁਨਿਆਦ ਹੀ ਸੱਚ ਦੇ ਉੱਤੇ ਰੱਖ ਦਿੱਤੀ ਹੈ। ਆਓ ਡੂੰਘੀ ਵਿਚਾਰ ਕਰਦੇ ਹਾਂ। ਗੁਰਸਿੱਖੋ, ਅਸੀਂ ਕਿਤਨੇ ਵਡਭਾਗੇ ਹਾਂ। ਸਾਡੇ ਸਿੱਖ ਧਰਮ ਦੀ ਬੁਨਿਆਦ ਸੱਚ 'ਤੇ ਖੜ੍ਹੀ ਹੈ। ਬਾਬੇ ਨਾਨਕ ਜੀ ਦਾ ਖੜ੍ਹਾ ਕੀਤਾ ਇਹ ਧਰਮ, ਜਿਸ ਦਾ ਹਰ ਇੱਕ ਪਹਿਲੂ ਸੱਚ 'ਤੇ ਆਧਾਰਿਤ ਹੈ। ਇੱਕ ਧਰਮ ਜੋ ਢੇਰ ਸਾਰੇ ਬੁਨਿਆਦੀ ਅਸੂਲਾਂ ਦਾ ਇਕੱਠ ਹੁੰਦਾ ਹੈ। ਅਸੂਲ ਸੱਚੇ ਹਨ, ਬੁਨਿਆਦ ਸੱਚੀ ਹੈ, ਤਾਂ ਉਸ ਧਰਮ ਦਾ ਵਧਣਾ ਫੁੱਲਣਾ ਤੇ ਮਜ਼ਬੂਤ ਹੋਣਾ ਲਾਜ਼ਮੀ ਬਣ ਜਾਂਦਾ ਹੈ। ਬਾਬੇ ਨਾਨਕ ਨੇ ਜੋ ਕਿਹਾ, ਉਹ ਖੁਦ ਜੀ ਕੇ ਵਿਖਾਇਆ। ਸਾਰੇ ਹੀ ਗੁਰੂ ਸਾਹਿਬਾਨਾਂ ਨੇ 239 ਸਾਲ ਦੇ ਸਮੇਂ ਵਿੱਚ ਗੁਰਬਾਣੀ ਦੀ ਹਰ ਤੁਕ ਨੂੰ ਸਿੰਜਿਆ ਤੇ ਜੀਵਿਆ ਹੈ। ਸਾਰੀ ਗੁਰਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ, ਜੋ ਸੱਚ 'ਤੇ ਆਧਾਰਿਤ ਹੈ, ਅਨੁਸਾਰ ਸਿੱਖ ਵੀ ਪੜ੍ਹਦੇ, ਸੁਣਦੇ, ਵਿਚਾਰਦੇ ਤੇ ਅਮਲ ਕਰਦੇ ਰਹੇ। ਉੱਚੀਆਂ ਸੁੱਚੀਆਂ ਧਾਰਨਾਵਾਂ ਨਾਲ ਜਿਉਂਦੇ ਰਹੇ। 239 ਸਾਲ ਬਾਅਦ ਦਸਵੇਂ ਨਾਨਕ ਗੁਰੂ ਗੋਬਿੰਦ ਸਿੰਘ ਜੀ ਨੇ ਸੱਚ 'ਤੇ ਆਧਾਰਿਤ ਇਕੱਠੀਆਂ ਕੀਤੀਆਂ ਹੋਈਆਂ ਸਾਰੀਆਂ ਬਾਣੀਆਂ ਦਾ ਗ੍ਰੰਥ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਣਾ ਕੇ ਇੱਕ ਸੰਪੂਰਨ ਸੱਚੀ ਵਿਚਾਰਧਾਰਾ ਦਾ ਸਮੂਹ ਤਿਆਰ ਕਰਕੇ ਬਿਨਾਂ ਕਿਸੇ ਭੇਦ ਭਾਵ, ਧਰਮ, ਜਾਤ, ਸੱਚੇ ਗੁਰਸਿੱਖਾਂ ਦੀ ਬਾਣੀ ਵੀ ਨਾਲ ਜੋੜ ਕੇ ਮਨੁੱਖਤਾ ਲਈ ਸਾਂਝੀਵਾਲਤਾ ਦਾ ਧਰਮ ਬਣਾ ਕੇ ਹੁਕਮ ਦੇ ਦਿੱਤਾ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਸਦੀਵੀ ਕਾਲ ਲਈ ਗੁਰੂ ਸਾਨੂੰ ਸ਼ਬਦ ਰੂਪ ਵਿੱਚ ਦੇ ਦਿੱਤਾ। ਜਿੰਨੀ ਵਾਰ ਵੀ ਆਖੀਏ ਧੰਨ ਗੁਰੂ ਨਾਨਕ ਸਾਹਿਬ, ਧੰਨ ਗੁਰੂ ਸਾਹਿਬਾਨ ਜੀ, ਧੰਨ ਗੁਰੂ ਗੋਬਿੰਦ ਸਿੰਘ, ਭਗਤ ਸਾਹਿਬਾਨ, ਥੋੜ੍ਹਾ ਹੈ। ਮੈਡਮ ਡੀ ਸਟੇਲ 18ਵੀਂ ਸਦੀ ਵਿੱਚ ਪੈਦਾ ਹੋਏ, 19ਵੀਂ ਸਦੀ ਦੇ ਸ਼ੁਰੂ ਵਿੱਚ ਚਲੇ ਗਏ। ਸੱਚ ਨੂੰ ਪਿਆਰ ਕਰਨ ਵਾਲੇ ਸਨ। ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਪੜ੍ਹਦੇ, ਸੁਣਦੇ, ਵਿਚਾਰਦੇ ਤਾਂ ਉਹਨਾਂ ਦਾ ਹਿਰਦਾ ਗਦ-ਗਦ ਹੋ ਜਾਣਾ ਸੀ ਤੇ ਉਹਨਾਂ ਨੂੰ ਸੱਚ ਦੀ ਖੋਜ ਮਿਲ ਜਾਣੀ ਸੀ। ਅਜੇ ਵੀ ਸੱਚ ਨੂੰ ਪਿਆਰ ਕਰਨ ਵਾਲੀਆਂ ਤੇ ਕਰਨ ਵਾਲੇ ਮਹਾਨ ਲੋਕ ਇਸ ਦੁਨੀਆ ਵਿੱਚ ਜੀ ਰਹੇ ਹਨ। ਆਪਣੀਆਂ ਪ੍ਰਾਪਤੀਆਂ ਵੀ ਦੱਸ ਰਹੇ ਹਨ। ਗੁਰੂ ਗ੍ਰੰਥ ਸਾਹਿਬ ਜੀ ਵੱਲ ਬਹੁਤ ਲੋਕ ਝੁਕ ਰਹੇ ਹਨ, ਪੜ੍ਹ ਰਹੇ ਹਨ, ਸੁਣ ਰਹੇ ਹਨ, ਸਮਝ ਰਹੇ ਹਨ, ਕਿਉਂਕਿ ਇਸ ਦੀ ਸਾਰੀ ਵਿਚਾਰਧਾਰਾ ਦਾ ਆਧਾਰ ਸੱਚ ਹੀ ਹੈ। ਈਸ਼ਵਰ ਵੀ ਸੱਚ ਹੀ ਤਾਂ ਹੈ। ਉਸ ਦਾ ਸਭ ਕੁਝ ਸੱਚ ਹੈ, ਸਭ ਕੁਝ ਸੁਖਾਵਾਂ ਹੈ, ਸੁੱਖ ਦੇਣ ਵਾਲਾ ਹੈ। ਜਿਵੇਂ-ਜਿਵੇਂ ਸੱਚ ਦੀ ਖੋਜ ਹੁੰਦੀ ਰਹੇਗੀ, ਝੂਠ ਮਰਦਾ ਜਾਵੇਗਾ, ਘਟਦਾ ਜਾਵੇਗਾ। ਲੋਕਾਂ ਦੀਆਂ ਜ਼ਿੰਦਗੀਆਂ ਵਿੱਚ ਤਬਦੀਲੀ ਆ ਜਾਵੇਗੀ। ਸੱਚੀ ਜ਼ਿੰਦਗੀ ਜਿਊਣ ਲੱਗ ਜਾਣਗੇ। ਮੈਡਮ ਡੀ ਸਟੇਲ ਦੇ ਬੋਲ ਬੜੇ ਮਹੱਤਵਪੂਰਨ ਹਨ। ਹਰ ਮਨੁੱਖ ਨੂੰ ਇਸ 'ਤੇ ਖੋਜ ਕਰਨੀ ਚਾਹੀਦੀ ਹੈ। ਸੱਚ ਅਮੁੱਕ ਭੰਡਾਰ ਹੈ। ਜਿਵੇਂ-ਜਿਵੇਂ ਇਸ ਦੀਆਂ ਪਰਤਾਂ ਨੂੰ ਫੋਲਾਂਗੇ, ਗਿਆਨ ਹੀ ਗਿਆਨ ਮਿਲੇਗਾ। ਗਿਆਨ ਵਿੱਚ ਸੱਚ ਭਰਿਆ ਪਿਆ ਹੈ। ਦਸਮ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖਾਂ ਨੂੰ ਸੱਚ ਅਨੁਸਾਰ ਜਿਊਣ ਦਾ ਇੱਕ ਨਿੱਕਾ ਜਿਹਾ ਸੰਵਿਧਾਨ ਬਣਾ ਕੇ ਦੇ ਦਿੱਤਾ ਸੀ ਕਿ ਇਸ ਸੰਵਿਧਾਨ ਦੀ ਹਰ ਵੇਲੇ, ਹਰ ਪਲ ਜ਼ਿੰਦਗੀ ਵਿੱਚ ਵਰਤੋਂ ਕਰਨੀ ਹੈ, ਤਾਂ ਕਿ ਤੁਹਾਡਾ ਆਚਰਣ ਉੱਚਾ ਸੁੱਚਾ ਸੁਖਦਾਈ ਬਣਿਆ ਰਹੇ। ਇਸ 'ਤੇ ਥੋੜ੍ਹੇ ਜਿਹੇ ਅਸੂਲ ਬਣਾ ਦਿੱਤੇ। ਅੰਮ੍ਰਿਤ ਦੀ ਦਾਤ ਗੁਰੂ ਨੇ ਤਿਆਰ ਕਰ ਦਿੱਤੀ। ਬਾਟੇ ਵਿੱਚ ਜਲ, ਪਤਾਸੇ ਤੇ ਖੰਡਾ ਤੇ ਸੱਚੀਆਂ ਬਾਣੀਆਂ ਪੜ੍ਹਨੀਆਂ, ਖੰਡਾ ਘੁਮਾਉਣਾ, ਤਾਂ ਕਿ ਇੱਕ ਪਵਿੱਤਰ ਜਲ ਤਿਆਰ ਹੋ ਜਾਵੇ, ਜੋ ਕਿ ਸੱਚ ਦਾ ਪ੍ਰਤੀਕ ਹੋ ਜਾਵੇ। ਸੱਚੀਆਂ ਬਾਣੀਆਂ ਦਾ ਮਿਸ਼ਰਣ ਨਾਲ ਤਿਆਰ ਕੀਤਾ ਅੰਮ੍ਰਿਤ ਪੰਜ ਸਿਰ ਲੱਥ, ਜਿਨ੍ਹਾਂ ਨੇ ਆਪਣੀ ਹਉਮੈ ਨੂੰ ਤੇ ਡਰ ਨੂੰ ਮਾਰ ਲਿਆ ਸੀ, ਨੂੰ ਪਿਲਾਇਆ। ਉਹਨਾਂ ਨੂੰ ਸਿੱਖਾਂ ਦੀ ਸਰਦਾਰੀ ਬਖਸ਼ੀ।
ਇਸ ਅੰਮ੍ਰਿਤ ਨੂੰ ਬਹੁਤ ਮਹਾਨਤਾ ਦਿੱਤੀ ਹੈ ਦਸਮ ਪਿਤਾ ਨੇ। ਪੰਜ ਪਿਆਰਿਆਂ ਤੋਂ ਖੁਦ ਅੰਮ੍ਰਿਤ ਮੰਗ ਕੇ ਅੰਮ੍ਰਿਤ ਦੀ ਦਾਤ ਲਈ। ਇਸ ਅੰਮ੍ਰਿਤ ਦੀ ਦਾਤ ਨੂੰ ਬਹੁਤ ਕੀਮਤੀ ਸਮਝਿਆ ਤੇ ਸਰਗੁਣ ਸਰੂਪ ਈਸ਼ਵਰ ਉਹਨਾਂ ਵਿੱਚ ਸੀ ਤੇ ਪੰਜ ਪਿਆਰਿਆਂ ਅੱਗੇ ਝੁਕ ਕੇ ਅੰਮ੍ਰਿਤ ਦੀ ਦਾਤ ਨੂੰ ਪ੍ਰਾਪਤ ਕੀਤਾ। ਅੰਮ੍ਰਿਤ ਪਾਨ ਕਰਕੇ ਗੁਰੂ ਦਾ ਸਿੰਘ ਬਹਾਦਰ ਨਿਡਰ ਹੋ ਜਾਂਦਾ ਹੈ, ਕਿਉਂਕਿ ਉਸ ਵਿੱਚੋਂ ਸਾਰਾ ਝੂਠ ਨਿਕਲ ਜਾਂਦਾ ਹੈ। ਇੱਕ ਸੱਚਾ ਮਨੁੱਖ ਬਣ ਜਾਂਦਾ ਹੈ। ਨਿਯਮਬੱਧ ਹੋ ਕੇ ਸੱਚੀ ਜ਼ਿੰਦਗੀ ਜਿਉਂਦਾ ਹੈ। ਇਸ ਸਭ ਕੁਝ ਦਾ ਆਧਾਰ ਸੱਚ ਹੀ ਹੈ, ਸੱਚ ਹੀ ਹੈ। ਅੱਜ ਦੁਨੀਆ ਦੇ ਕਰੀਬ 180 ਮੁਲਕਾਂ ਵਿੱਚ ਜਿੱਥੇ ਵੀ ਸਿੱਖ ਰਹਿ ਰਹੇ ਹਨ, ਉਹ ਆਪਣਾ ਘਰ ਬਣਾਉਣ ਤੋਂ ਪਹਿਲੇ ਸਿੱਖ ਧਰਮਸ਼ਾਲ ਤਿਆਰ ਕਰਦੇ ਹਨ। ਗੁਰੂ ਦੇ ਦੱਸੇ ਜੀਵਨ ਨੂੰ ਹਰ ਵੇਲੇ ਜਿਊਣ ਦੀ ਕੋਸ਼ਿਸ਼ ਕਰਦੇ ਰਹਿੰਦੇ ਹਨ। ਇੱਕ ਸੱਚੇ ਗੁਰਸਿੱਖ ਨੇ ਆਪਣੇ ਲਈ ਵੀ ਜਿਊਣਾ ਹੈ ਤੇ ਦੂਸਰਿਆਂ ਲਈ ਵੀ ਜਿਊਣਾ ਹੈ। ਕਿਸੇ ਦਾ ਹੱਕ ਨਹੀਂ ਖੋਹਣਾ ਤੇ ਆਪਣਾ ਹੱਕ ਕਿਸੇ ਨੂੰ ਨਹੀਂ ਦੇਣਾ। ਅਕਾਲ ਪੁਰਖ ਅੱਗੇ ਆਪਣਾ ਵਿਸ਼ਵਾਸ ਟਿਕਾਉਣਾ, ਇਹ ਸਿੱਖ ਦਾ ਫਰਜ਼ ਹੈ। ਕੀ ਇਹ ਧਰਮ ਮਨੁੱਖਤਾ ਦਾ ਯੂਨੀਵਰਸਲ ਨਹੀਂ ਹੈ? ਸਾਰਿਆਂ ਦਾ ਸਾਂਝਾ ਨਹੀਂ ਹੈ? ਜੀ ਹਾਂ, ਹੈ। ਇਹ ਤਾਂ ਅਨੂਠਾ ਪਿਆਰਾ ਸੱਚਾ ਦੋਸਤਾਨਾ ਧਰਮ ਹੈ। ਇਹ ਦੁਨੀਆ ਵਿੱਚ ਬੜੀ ਤੇਜ਼ੀ ਨਾਲ ਫੈਲ ਰਿਹਾ ਹੈ। ਇਹ ਦੁਨੀਆ ਬਹੁਤ ਛੋਟੀ ਰਹਿ ਗਈ ਹੈ। ਟਰਾਂਸਪੋਰਟ ਤੇ ਕਮਿਊਨੀਕੇਸ਼ਨ ਦੇ ਸਾਧਨ ਬਹੁਤ ਹੋ ਗਏ ਹਨ। ਲੋਕਾਂ ਨੂੰ ਇਹ ਗੱਲ ਦੱਸਣ ਸਮਝਾਉਣ ਦੀ ਲੋੜ ਹੈ। ਆਓ ਭੈਣੋ ਤੇ ਭਰਾਵੋ, ਸੱਚ ਨੂੰ ਗਲਵੱਕੜੀ ਪਾਈਏ, ਸਦਗੁਣਾਂ ਨੂੰ ਗਲਵੱਕੜੀ ਪਾਈਏ, ਇੱਕ ਦੂਸਰੇ ਲਈ ਜੀਵੀਏ, ਮਨੁੱਖਤਾ ਲਈ ਜੀਵੀਏ, ਹੰਕਾਰ ਨੂੰ ਛੱਡੀਏ, ਕਬਜ਼ੇ ਦੀ ਭਾਵਨਾ ਨੂੰ ਛੱਡੀਏ, ਸੱਚ ਪਾਈਏ, ਸੱਚ ਖਾਈਏ ਤੇ ਪ੍ਰਭੂ ਦੇ ਹਰ ਵੇਲੇ ਗੀਤ ਗਾਈਏ। ਵਿਚਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan TV ਚੈਨਲ ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ ਤੇ ਆਪਣੇ ਮਿੱਤਰਾਂ ਤੇ ਰਿਸ਼ਤੇਦਾਰਾਂ ਵਿੱਚ ਇਸ ਚੈਨਲ ਨੂੰ ਸ਼ੇਅਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।